ਤਾਂ ਖਬਰ ਸਾਹਮਣੇ ਆ ਰਹੀ ਹੈ ਬੱਸੀ ਪਠਾਣਾ ਤੋਂ। ਇਹ ਖਬਰ ਜਿਹੜੀ ਹੈ ਪੰਜਾਬੀਓ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਖਬਰ ਤੁਹਾਨੂੰ ਦੱਸ ਦਈਏ ਕਿ ਇੱਕ S B I ਸੇਵਾ ਕੇਂਦਰ ਚਲਾਉਣ ਵਾਲੇ ਇੱਕ ਕਰਮਚਾਰੀ ਨੇ ਇੱਕ ਲੱਖ ਰੁਪਇਆ ਬਚਾਇਆ ਹੈ ਗਰੀਬ ਬਜ਼ੁਰਗਾਂ ਦਾ। ਜੀ ਹਾਂ, ਦੱਸ ਦਈਏ ਕਿ ਠੱਗ ਜਿਵੇਂ ਕਾਲ ਕਰਦੇ ਆ ਹਰੇਕ ਨੂੰ ਕਿ ਤੁਹਾਡਾ ਬੇਟਾ ਬਾਹਰ ਪੜ੍ਹਦਾ ਹੈ, ਉਹ ਫਲਾਨੀ ਜਗ੍ਹਾ ਦੇ ਉੱਪਰ ਫਸ ਗਿਆ ਜੀ, ਸਾਨੂੰ ਇੰਨੇ ਡਾਲਰ ਪਾ ਦਿਓ, ਅਸੀਂ ਉਸ ਨੂੰ ਬਚਾਉਣਾ ਹੈ। ਬਹੁਤ ਸਾਰੇ ਠੱਗ ਅਜਿਹੇ ਫੋਨ ਕਾਲ ਕਰਦੇ ਆ। ਸਾਈਬਰ ਠੱਗੀ ਜਿਹੜੀ ਹੈ ਇਸ ਫੋਨ ਕਾਲ ਦੇ ਜ਼ਰੀਏ ਬਹੁਤ ਹੁੰਦੀ ਹੈ।
ਕੰਪਿਊਟਰ ਦੇ ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜੋੜ ਰਹੇ ਹਾਂ, ਐਨ ਪੂਰਾ ਅਪਡੇਟ ਰੱਖਾਂਗੇ। ਪਰ ਤੁਸੀਂ ਇੰਨਾ ਕੁ ਸਾਥ ਦੇ ਦਿਓ ਲੋਕਾਂ ਦਾ ਕਿ ਜੋ ਤੁਹਾਡੇ ਕੋਲੇ ਆਵੇ ਸ਼ਿਕਾਇਤ, ਉਹ 'ਤੇ ਕਾਰਵਾਈ ਤੁਰੰਤ ਹੋਵੇ ਤੇ ਨਾਲ ਪਰਚਾ ਪਾ ਕੇ ਅੰਦਰ ਕਰੋ।
मेरे साथ एक फाइनेंशियल फ्रॉड हुआ था साइबर का। आ, स्टाफ ने मेरी काफ़ी मदद करी, जितना भी अमाउंट था वो इन्होंने रिकवर करवाया और बहुत ही कोऑपरेटिव स्टाफ है और ये लोगों को जागरूक करता है कि किस तरीके से आप साइबर फ्रॉड से बच सकते हैं। कोई भी स्पैम कॉल आए उसको अटेंड ना करें, उस नंबर को ब्लॉक करें।
ਜਿਹੜਾ ਫਰੋਡ ਆ ਜ਼ਿਆਦਾਤਰ ਬਜ਼ੁਰਗਾਂ ਨਾਲ ਹੋਣ ਲੱਗ ਗਿਆ। ਉਹ ਕੀ ਕਰਦੇ ਆ, ਡਿਜੀਟਲ ਅਰੈਸਟ ਕਰਦੇ ਆ ਜ਼ਿਆਦਾਤਰ ਰਿਟਾਇਰਡ ਪਰਸਨ ਨੂੰ, ਜਿਹੜੇ ਰਿਟਾਇਰਡ ਹੋ ਚੁੱਕੇ ਨੇ, ਠੀਕ ਹੈ। ਉਹਦੇ ਵਿੱਚ ਉਹ ਬਹੁਤ ਜ਼ਿਆਦਾ ਆਪਣਾ ਸਾਰਾ ਉਹਨਾਂ ਦੀ ਜਿਹੜੀ ਜਮ੍ਹਾਂ ਪੂੰਜੀ ਹੁੰਦੀ ਹੈ, ਸਾਰੇ ਉਮਰ ਦੀ ਕਮਾਈ, ਉਹ ਇੱਕ ਮਿੰਟ ਦੇ ਵਿੱਚ ਗਵਾ ਲੈਂਦੇ ਨੇ। ਅਸੀਂ ਵੀ ਆਪਣੀ ਕੋਸ਼ਿਸ਼ ਜਾਰੀ ਰੱਖ ਰਹੇ ਹਾਂ। ਬਹੁਤ ਜਣਿਆਂ ਦੇ ਅਸੀਂ ਪੈਸੇ ਵਾਪਸ ਵੀ ਕਰਾਏ ਨੇ।
ਜਿਹੜੇ ਸਮਾਜ ਵਿਰੋਧੀ ਤੱਤ ਨੇ, ਕ੍ਰਿਮੀਨਲ ਐਲੀਮੈਂਟਸ ਨੇ, ਜੇ ਉਹਨਾਂ ਦਾ ਮੁਕਾਬਲਾ ਕਰਨਾ ਤਾਂ ਤੁਹਾਨੂੰ ਅਪਡੇਟ ਕਰਨਾ ਪਊਗਾ। ਤੁਹਾਡੀਆਂ ਗੱਡੀਆਂ ਨੂੰ, ਤੁਹਾਡੇ ਹਥਿਆਰਾਂ ਨੂੰ, ਤੁਹਾਡੀ ਇਨਫੋਰਮੇਸ਼ਨ ਟੈਕਨੋਲੋਜੀ ਸਾਰੀ ਅਪਡੇਟ ਕਰਨੀ ਪਊ ਔਰ ਕਰ ਰਹੇ ਹਾਂ ਅਸੀਂ।
ਪੰਜਾਬ ਸਰਕਾਰ ਦਾ ਇਹੋ ਖੁਆਬ, ਅਪਰਾਧ ਮੁਕਤ ਹੋਵੇ ਰੰਗਲਾ ਪੰਜਾਬ।
ਤੁਹਾਨੂੰ ਵੀ ਬਹੁਤ ਸਾਰੇ ਆਉਂਦੇ ਹੋਣਗੇ, ਤੁਹਾਡਾ ਰਿਸ਼ਤੇਦਾਰ ਫਸ ਗਿਆ ਜੀ, ਤੁਹਾਡੀ ਕੁੜੀ ਫਸ ਗਈ ਜੀ ਇੱਧਰ ਉੱਧਰ, ਤਾਂ ਅਸੀਂ ਉਸ ਨੂੰ ਛਡਾਉਣਾ ਹੈਗਾ, ਸਾਨੂੰ ਇੰਨੇ ਡਾਲਰ ਭੇਜ ਦਿਓ। ਤਾਂ ਇਹਨਾਂ ਚੱਕਰਾਂ ਦੇ ਵਿੱਚ ਹੀ ਇੱਕ ਭੋਲੇ ਬੇਬੇ ਬਾਪੂ ਦੇ ਲੱਖ ਰੁਪਇਆ ਬਚਾਇਆ ਇਸ S B I ਸੇਵਾ ਕੇਂਦਰ ਚਲਾਉਣ ਵਾਲੇ ਅਧਿਕਾਰੀ ਨੇ। ਤਾਂ ਦੱਸ ਦਈਏ ਕਿ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਸੀ ਪਠਾਣਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਘਰ ਦਾ ਮੁੰਡਾ ਬਾਹਰ ਗਿਆ, ਗਰੀਬ ਪਰਿਵਾਰ ਹੈ, ਕਰਜ਼ਾ ਲੈ ਕੇ ਪੈਲੀ ਵੇਚ ਕੇ ਆਪਣਾ ਪਹਿਲਾਂ ਤਾਂ ਮੁੰਡਾ ਬਾਹਰ ਭੇਜਿਆ ਤੇ ਫਿਰ ਕਿਤੋਂ ਕਰਜ਼ਾ ਲੈ ਕੇ ਇੱਕ ਲੱਖ ਰੁਪਇਆ ਲਿਆਂਦਾ। ਕਿਉਂ ਲਿਆਂਦਾ? ਕਿਉਂਕਿ ਬੇਬੇ ਨੂੰ ਫੋਨ ਆਇਆ ਕਿ ਤੁਹਾਡਾ ਪੁੱਤ ਬਾਹਰ ਹੈ ਔਰ ਉਹ ਇੱਕ ਕਿਸੇ ਕੇਸ ਦੇ ਵਿੱਚ ਫਸ ਗਿਆ, ਉਸਦੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਛਡਾਉਣਾ ਹੈ ਤੇ ਨਾਲ ਹੀ ਕਿਹਾ ਕਿ ਉਸ ਨੂੰ ਛਡਾਉਣ ਦੇ ਲਈ ਸਾਨੂੰ ਇੰਨੇ ਡਾਲਰ ਪਾ ਦਿਓ। ਇੱਕ ਲੱਖ ਰੁਪਇਆ ਬਣਦਾ ਸੀ ਜਿੰਨੇ ਉਹਨਾਂ ਨੇ ਮੰਗੇ, ਪਰ ਭੋਲੇ ਸੀ ਬੇਬੇ ਬਾਪੂ, ਅਨਪੜ੍ਹ ਸੀ। ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਲੱਖ ਰੁਪਇਆ ਕਿਤੋਂ ਕਰਜ਼ੇ ਕਰਜ਼ਾ ਲੈ ਕੇ ਫੜ ਕੇ ਆਉਂਦੇ ਨੇ ਤੇ ਫਿਰ ਆ ਜਾਂਦੇ ਨੇ S B I ਸੇਵਾ ਕੇਂਦਰ। ਜਦੋਂ S B I ਸੇਵਾ ਕੇਂਦਰ ਆਉਂਦੇ ਨੇ ਤਾਂ ਕਰਮਚਾਰੀ ਨੂੰ ਕਹਿੰਦੇ ਨੇ ਵੀ ਆਹ ਲੱਖ ਰੁਪਇਆ ਸਾਡੇ ਇੱਕ ਅਕਾਊਂਟ ਦੇ ਵਿੱਚ ਪਾ ਦੇ। ਤਾਂ ਜਦੋਂ ਦੇਖਦਾ ਬੇਬੇ ਬਾਪੂ ਘਬਰਾਏ ਹੋਏ ਲੱਗਦੇ ਆ। ਉਹ ਕਹਿੰਦਾ ਕਿ ਬੇਬੇ ਪਹਿਲਾਂ ਇਹ ਦੱਸੋ ਕਿ ਇਹ ਲੱਖ ਰੁਪਇਆ ਚਾਹੀਦਾ ਕਿਸ ਵਾਸਤੇ ਹੈ? ਬੇਬੇ ਦੱਸਦੀ ਹੈ ਕਿ ਭਾਈ ਸਾਡਾ ਮੁੰਡਾ ਵਿਦੇਸ਼ ਗਿਆ ਤੇ ਉਹ ਉੱਥੇ ਕਿਸੇ ਚੱਕਰ ਦੇ ਵਿੱਚ ਕੋਈ ਫਸ ਗਿਆ, ਕਿਤੇ ਉਸ ਨੂੰ ਪੁਲਿਸ ਨੇ ਫੜ ਲਿਆ ਤੇ ਅਸੀਂ ਉਸ ਨੂੰ ਛਡਾਉਣਾ, ਸਾਨੂੰ ਫੋਨ ਆਇਆ ਕਿ ਲੱਖ ਰੁਪਇਆ ਪਾ ਦਿਓ, ਅਸੀਂ ਤੁਹਾਡਾ ਮੁੰਡਾ ਛੱਡ ਦਿੰਦੇ ਹਾਂ। ਤੇ ਉਹ ਕਹਿੰਦਾ ਕਿ ਭਾਈ ਕਹਿੰਦਾ ਮੈਨੂੰ ਲੱਗਿਆ ਕਿ ਕੋਈ ਸ਼ੱਕ ਹੈ, ਕਿਉਂਕਿ ਡਰੇ ਹੋਏ ਸੀ ਕਹਿੰਦਾ ਦੋਨੇ ਬੇਬੇ ਬਾਪੂ, ਤੇ ਕਹਿੰਦਾ ਅੱਜ ਕੱਲ੍ਹ ਸਾਈਬਰ ਫਰਾਡ ਬਹੁਤ ਜ਼ਿਆਦਾ ਹੋ ਰਿਹਾ। ਕਹਿੰਦਾ ਮੈਂ ਫਿਰ ਸੋਚਿਆ ਕਿ ਚਲੋ ਤੁਸੀਂ ਇਹ ਕਰੋ ਬੇਬੇ ਕਿ ਮੇਰੀ ਗੱਲ ਕਰਵਾਓ ਆਪਣੀ ਬੇਟੇ ਦੇ ਨਾਲ। ਤਾਂ ਜਦੋਂ ਇਹ ਆਪਣੇ ਬੇਟੇ ਦੇ ਨਾਲ ਗੱਲ ਕਰਵਾਉਂਦੇ ਆ ਤਾਂ ਉਹ ਸੇਵਾ ਕੇਂਦਰ ਚਲਾਉਣ ਵਾਲਾ ਅਧਿਕਾਰੀ ਜਦੋਂ ਗੱਲ ਕਰਦਾ ਤਾਂ ਉਹ ਪੁੱਛਦਾ ਇਹਨਾਂ ਦੇ ਬੇਟੇ ਨੂੰ ਕਿ ਤੁਹਾਨੂੰ ਕੋਈ ਪ੍ਰੋਬਲਮ ਹੋਈ ਹੈ? ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਤਾਂ ਬਿਲਕੁਲ ਠੀਕ ਹਾਂ, ਮੈਨੂੰ ਕੋਈ ਦਿੱਕਤ ਨਹੀਂ, ਮੈਂ ਤਾਂ ਬਿਲਕੁਲ ਚੰਗੀ ਤਰ੍ਹਾਂ ਆਪਣਾ ਕੰਮ ਤੇ ਆਇਆ ਤੇ ਹੁਣ ਮੈਂ ਸੌਣ ਲੱਗਿਆ। ਤਾਂ ਇੰਨੀ ਗੱਲ ਸੁਣ ਕੇ ਜਿਹੜਾ S B I ਸੇਵਾ ਕੇਂਦਰ ਵਾਲਾ ਉਹ ਕਹਿੰਦਾ ਕਿ ਮੈਨੂੰ ਹੁਣ ਨੰਬਰ ਦੱਸੋ, ਕਿਹੜੇ ਨੰਬਰ ਤੋਂ ਫੋਨ ਕਾਲ ਆਈ। ਜੋ ਨੰਬਰ ਦਿਖਾਉਂਦੀ ਹੈ ਬੇਬੇ, ਤਾਂ ਫਿਰ ਜਦੋਂ ਫੋਨ ਲਾਉਂਦਾ ਫਿਰ ਪਤਾ ਲੱਗਦਾ ਕਿ ਇਹ ਤਾਂ ਭਾਈ ਸਾਈਬਰ ਠੱਗੀ ਦਾ ਇੱਕ ਜਾਲ ਸੀ, ਇੱਕ ਟਰੈਪ ਲੱਗਿਆ ਸੀ। ਜਿਵੇਂ ਅੱਜ ਕੱਲ੍ਹ ਭੋਲੇ ਬੰਦੇ ਫਸ ਜਾਂਦੇ ਆ ਇਹਨਾਂ ਚੱਕਰਾਂ ਦੇ ਵਿੱਚ ਤੇ ਠੱਗੀ ਮਾਰ ਲੈਂਦੇ ਨੇ ਲੋਕ ਕਈ, ਤੇ ਉਹਨਾਂ ਦੇ ਵੱਲੋਂ ਦੇਖ ਸਕਦੇ ਹੋ ਤੁਸੀਂ ਫੋਨ ਦੇ ਉੱਪਰ ਡਰਾਇਆ ਗਿਆ, ਧਮਕਾਇਆ ਗਿਆ। ਸੁਮਿਤ ਕੁਮਾਰ ਇਸ S B I ਗਾਹਕ ਸੇਵਾ ਕੇਂਦਰ ਚਲਾਉਣ ਵਾਲੇ ਦਾ ਨਾਮ ਹੈ। ਸੁਮਿਤ ਕੁਮਾਰ ਦੇ ਲਈ ਸ਼ੇਅਰ ਜ਼ਰੂਰ ਕਰਿਓ। ਸ਼ੇਅਰ ਕਰਨਾ ਤਾਂ ਬਣਦਾ ਕਿਉਂਕਿ ਬਹੁਤ ਸਾਰੇ ਠੱਗ ਅੱਜ ਕੱਲ੍ਹ ਤੁਰੇ ਫਿਰਦੇ ਆ ਮਾਰਕੀਟ ਦੇ ਵਿੱਚ, ਬਹੁਤ ਸਾਰੇ ਠੱਗ ਜਿਹੜੇ ਆ ਜੇ ਗੱਲ ਕਰੀਏ ਤਾਂ ਸਾਈਬਰ ਠੱਗੀ ਦੇ ਨਾਲ ਰੁਪਇਆ ਲੁੱਟ ਲੈਂਦੇ ਆ। ਪਰ ਇਸ ਬੰਦੇ ਨੇ ਦੇਖੋ ਤੁਸੀਂ ਕਿਵੇਂ ਨੇਕ ਦਿਲ ਇਨਸਾਨ ਨੇ ਜਿਹੜਾ ਇਸ ਬਜ਼ੁਰਗਾਂ ਦੇ ਇੱਕ ਲੱਖ ਰੁਪਇਆ ਬਚਾਇਆ। ਸ਼ੇਅਰ ਕਰ ਦਿਓ ਪੰਜਾਬੀਓ, ਦੱਬ ਕੇ ਸ਼ੇਅਰ ਕਰ ਦਿਆ ਕਰੋ ਇਹੋ ਜਿਹੀ ਖਬਰ, ਕਿਉਂਕਿ ਜਦੋਂ ਕੋਈ ਚੰਗੀ ਚੀਜ਼ ਹੈ ਉਸ ਨੂੰ ਸੁਸਾਇਟੀ ਦੇ ਵਿੱਚ ਵੱਧ ਤੋਂ ਵੱਧ ਫੈਲਾਇਆ ਕਰੋ। ਮਾੜੀਆਂ ਤਾਂ ਆਪਣੇ ਆਪ ਫੈਲ ਜਾਂਦੀਆਂ, ਨੈਗੇਟਿਵਿਟੀ ਨੂੰ ਫੈਲਾਉਣ ਦੀ ਲੋੜ ਨਹੀਂ ਪੈਂਦੀ, ਨੈਗੇਟਿਵਿਟੀ ਆਪਣੇ ਆਪ ਫੈਲਦੀ ਹੈ। ਜਿਵੇਂ ਕਹਿੰਦੇ ਅੱਗ ਆਪਣੇ ਆਪ ਫੈਲ ਜਾਂਦੀ ਹੈ, ਤਾਂ ਉਵੇਂ ਜਿਹੜਾ ਨੈਗੇਟਿਵਿਟੀ ਵੀ ਆਪਣੇ ਆਪ ਫੈਲਦੀ ਹੈ, ਪਰ ਪੋਜ਼ਿਟਿਵਿਟੀ ਨੂੰ ਸ਼ੇਅਰ ਕਰਨਾ ਪੈਂਦਾ। ਤਾਂ ਤੁਸੀਂ ਸ਼ੇਅਰ ਕਰੋਗੇ ਤਾਂ ਪੋਜ਼ਿਟਿਵਿਟੀ ਕਿਉਂਕਿ ਤਾਂ ਜ਼ਰੂਰੀ ਹੈ, ਨਹੀਂ ਤੁਸੀਂ ਆਪ ਇੱਥੇ ਗੱਲਾਂ ਕਰਦੇ ਹੋ ਕਿ ਦਫ਼ਤਰ ਦੇ ਵਿੱਚ ਚਲੇ ਜਾਂਦੇ ਹਾਂ ਅਸੀਂ, ਬੈਂਕਾਂ ਦੇ ਵਿੱਚ ਚਲੇ ਜਾਂਦੇ ਹਾਂ, ਉੱਥੇ ਬਜ਼ੁਰਗ ਤੰਗ ਹੋ ਜਾਂਦੇ ਨੇ, ਕੋਈ ਸਿੱਧੇ ਮੂੰਹ ਨਹੀਂ ਬੋਲਦਾ। ਪਰ ਤੁਸੀਂ ਆਹ ਜਿਹੜਾ ਨੇਕ ਬੰਦਾ ਸੀ ਸੁਮਿਤ ਕੁਮਾਰ, ਇਸਨੇ ਬੇਬੇ ਬਾਪੂ ਦਾ ਚਿਹਰਾ ਦੇਖ ਕੇ ਹਿਸਾਬ ਲਾ ਲਿਆ ਕਿ ਭਾਈ ਕੋਈ ਗੱਲ ਹੈ। ਇਸ ਨੇ ਕਿਹਾ ਕਿ ਨਾ ਮੈਂ ਕਿਹਾ ਕਿ ਤੁਸੀਂ ਮੇਰੇ ਪੁੱਤਾਂ, ਮੈਂ ਤੁਹਾਡੇ ਪੁੱਤਾਂ ਵਰਗਾ, ਤੁਸੀਂ ਮੇਰੇ ਮਾਪੇ ਸਮਾਨ ਹੋ, ਕੋਈ ਚੱਕਰ ਨਹੀਂ, ਤੁਸੀਂ ਮੈਨੂੰ ਖੁੱਲ੍ਹ ਕੇ ਦੱਸੋ ਕਿ ਗੱਲ ਕੀ ਹੋਈ ਹੈ ਬਜ਼ੁਰਗੋ। ਤੇ ਜਦੋਂ ਬਜ਼ੁਰਗਾਂ ਨੇ ਦੱਸਿਆ ਕਿ ਸਾਨੂੰ ਤਾਂ ਭਾਈ ਇੱਕ ਫੋਨ ਕਾਲ ਆਇਆ ਕਿ ਸਾਡਾ ਮੁੰਡਾ ਵਿਦੇਸ਼ 'ਚ ਆ, ਉਹ ਕਹਿੰਦੇ ਜੀ ਤੁਹਾਡਾ ਮੁੰਡਾ ਫਸ ਗਿਆ ਕਿਸੇ ਮਾਮਲੇ ਦੇ ਵਿੱਚ, ਉਸ ਨੂੰ ਅਸੀਂ ਬਾਹਰ ਕਢਾਵਾਂਗੇ, ਲੱਖ ਰੁਪਇਆ ਸਾਨੂੰ ਭੇਜ ਦਿਓ। ਕਹਿੰਦੇ ਇਸ ਤਾਂ ਲੱਖ ਰੁਪਇਆ ਨਾਲ ਦੀ ਨਾਲ ਕਰਜ਼ਾ ਲੈ ਕੇ ਆਏ ਤੇ ਬਜ਼ੁਰਗ ਬੇਬੇ ਬਾਪੂ ਧੰਨਵਾਦ ਕਰਦੇ ਨਹੀਂ ਥੱਕਦੇ ਸੁਮਿਤ ਕੁਮਾਰ ਦਾ। ਕਿਉਂ? ਕਿਉਂਕਿ ਬਜ਼ੁਰਗ ਬਾਪੂ ਨੇ ਕਿਹਾ ਕਿ ਭਾਈ ਅਸੀਂ ਤਾਂ ਪਹਿਲਾਂ ਹੀ ਕਰਜ਼ਾ ਲੈ ਕੇ ਪੈਲੀ ਵੇਚ ਕੇ ਆਪਦਾ ਮੁੰਡਾ ਭੇਜਿਆ ਤੇ ਹੁਣ ਅਸੀਂ ਕਰਜ਼ਾ ਲੈ ਕੇ ਆਏ ਸੀ ਇੱਥੇ ਇਹ ਲੱਖ ਰੁਪਇਆ ਜਮ੍ਹਾਂ ਕਰਾਉਣ। ਤਾਂ ਹੀ ਕਹਿ ਰਿਹਾ ਇੰਨੀ ਜਿਹੜੀ ਇਹੋ ਜਿਹੀ ਖਬਰ ਹੁੰਦੀ ਹੈ ਜਿਹੜੀ ਸੁਸਾਇਟੀ ਦੇ ਵਿੱਚ ਸਮਾਜ ਨੂੰ ਕੋਈ ਸੇਧ ਦੇਵੇ, ਸਾਡੀ ਸੁਸਾਇਟੀ ਨੂੰ ਕੋਈ ਸੇਧ ਦੇਵੇ, ਇਸ ਨੂੰ ਸ਼ੇਅਰ ਕਰਨਾ ਜਿਹੜਾ ਤੁਹਾਡੇ ਹੱਥ ਦੇ ਵਿੱਚ ਹੁੰਦਾ। ਤੁਸੀਂ ਸ਼ੇਅਰ ਕਰ ਦਿਆ ਕਰੋ ਇਹੋ ਜਿਹੀਆਂ ਚੀਜ਼ਾਂ, ਕਿਉਂਕਿ ਨੈਗੇਟਿਵਿਟੀ ਤਾਂ ਬਹੁਤ ਜ਼ਿਆਦਾ ਆਪੋ ਆਪਣੀ ਫੈਲਦੀ ਰਹਿੰਦੀ ਹੈ। ਆਹ ਦੇਖੋ, ਹੁਣ ਬਜ਼ੁਰਗ ਬੇਬੇ ਬਾਪੂ ਦਾ ਇੱਕ ਲੱਖ ਰੁਪਇਆ ਬਚ ਗਿਆ। ਬੱਸੀ ਪਠਾਣਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇਹ ਵੱਡੀ ਇੱਕ ਅਣਹੋਣੀ ਹੋਣੋਂ ਵਾਪਰ ਹਟ ਗਈ, ਕਿਉਂਕਿ ਇਹ S B I ਸੇਵਾ ਕੇਂਦਰ ਚਲਾਉਣ ਵਾਲਾ ਸੁਮਿਤ ਕੁਮਾਰ ਇੱਕ ਇਮਾਨਦਾਰ ਤਾਂ ਨਿਕਲਿਆ ਹੀ, ਤੇ ਦੂਜਾ ਤੁਸੀਂ ਇਹ ਦੇਖੋ ਕਿ ਨੇਕ ਦਿਲ ਇਨਸਾਨ ਨਿਕਲਿਆ, ਜਿਸ ਨੇ ਬਜ਼ੁਰਗਾਂ ਦਾ ਚਿਹਰਾ ਦੇਖਿਆ। ਉਹ ਕਹਿੰਦਾ ਡਰੇ ਹੋਏ ਲੱਗਦੇ ਸੀ। ਫਿਰ ਮੈਂ ਇਹਨਾਂ ਨੂੰ ਪੁੱਛਿਆ ਕਿ ਭਾਈ ਮੈਨੂੰ ਦੱਸੋ, ਕਹਿੰਦਾ ਮੈਂ ਕਿਹਾ ਟਰਾਂਸਫਰ ਤਾਂ ਮੈਂ ਕਰ ਦਿੰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਕੋਈ ਚੱਕਰ ਨਹੀਂ, ਮੈਂ ਟਰਾਂਸਫਰ ਕਰ ਦੂੰ ਤੁਹਾਡਾ ਇੱਕ ਲੱਖ ਰੁਪਇਆ, ਪਰ ਤੁਸੀਂ ਮੈਨੂੰ ਇਹ ਦੱਸੋ ਵੀ ਚਾਹੀਦਾ ਕਿਸ ਨੂੰ ਹੈਗਾ। ਤਾਂ ਪਰਿਵਾਰ ਕਹਿੰਦਾ ਕਿ ਸਾਡਾ ਮੁੰਡਾ ਬਾਹਰ ਫਸ ਗਿਆ। ਉਹ ਕਹਿੰਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਤੁਹਾਡਾ ਮੁੰਡਾ ਬਾਹਰ ਫਸ ਗਿਆ? ਉਹ ਕਹਿੰਦੇ ਜੀ ਸਾਨੂੰ ਤਾਂ ਇੱਕ ਕਾਲ ਆਈ ਹੈ। ਉਹ ਕਹਿੰਦਾ ਫਿਰ ਐਂ ਕਰੋ, ਤੁਸੀਂ ਮੈਨੂੰ ਆਪਦੇ ਮੁੰਡੇ ਨਾਲ ਗੱਲ ਕਰਵਾਓ। ਉਹ ਕਹਿੰਦਾ ਮੈਂ ਜਦੋਂ ਇਹਨਾਂ ਦੇ ਮੁੰਡੇ ਨਾਲ ਗੱਲ ਕਰਨੀ ਸੀ, ਉਸ ਤੋਂ ਪਹਿਲਾਂ ਇਹਨਾਂ ਦੀ ਬੇਟੀ ਦਾ ਫੋਨ ਆਇਆ, ਇਹਨਾਂ ਦੀ ਧੀ ਦਾ ਫੋਨ ਆਇਆ ਕਿ ਤੁਸੀਂ ਠੀਕ ਹੋ, ਮੰਮੀ ਡੈਡੀ ਨੂੰ ਪੁੱਛਿਆ ਕਿ ਤੁਸੀਂ ਠੀਕ ਹੋ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਠੀਕ ਹਾਂ। ਉਹ ਕਹਿੰਦਾ ਮੈਨੂੰ ਮਾਮਲਾ ਸ਼ੱਕੀ ਲੱਗਿਆ ਕਿ ਇਹ ਇਹੋ ਜਿਹਾ ਕੀ ਹੋ ਗਿਆ। ਤੇ ਜਦੋਂ ਕਹਿੰਦਾ ਫਿਰ ਮੈਂ ਇਹਨਾਂ ਦੇ ਮੁੰਡੇ ਨਾਲ ਗੱਲ ਕੀਤੀ, ਉਹ ਕਹਿੰਦਾ ਮੈਂ ਤਾਂ ਬਿਲਕੁਲ ਠੀਕ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਤਾਂ ਜਿਹੜਾ ਕੋਈ ਪਰੇਸ਼ਾਨੀ ਨਹੀਂ ਆਈ। ਤਾਂ ਫਿਰ ਇਹਨਾਂ ਨੇ ਜਦੋਂ ਦੱਸੀ ਸਾਰੀ ਕਹਾਣੀ, ਫਿਰ ਇਸ S B I ਸੇਵਾ ਕੇਂਦਰ ਵਾਲੇ ਅਧਿਕਾਰੀ ਨੇ, ਸੁਮਿਤ ਕੁਮਾਰ ਜਿਸ ਦਾ ਨਾਮ ਹੈ, ਇਸ ਨੇ ਦੇਖਿਆ ਕਿ ਕਿਹੜੇ ਨੰਬਰ ਤੋਂ ਫੋਨ ਕਾਲ ਆਈ, ਕਿਹੜੇ ਨੰਬਰ ਦਾ ਬੈਂਕ ਅਕਾਊਂਟ ਹੈ, ਕੀ ਗੱਲਬਾਤ ਹੈ। ਫਿਰ ਕਹਿੰਦਾ ਮੈਨੂੰ ਪਤਾ ਲੱਗਿਆ ਕਿ ਇਹਦਾ ਸਾਈਬਰ ਠੱਗੀ ਸੀ। ਤੇ ਉਹਨੂੰ ਪਰਿਵਾਰ ਜਿਹੜਾ ਬਜ਼ੁਰਗ ਬੇਬੇ ਬਾਪੂ ਨੇ ਦੋਨੋਂ ਇਹ ਪੂਰਾ ਧੰਨਵਾਦ ਕਰ ਰਹੇ ਨੇ, ਕਹਿੰਦੇ ਸਾਡੇ ਤਾਂ ਰੁਪਏ ਬਚਾਤੇ, ਅਸੀਂ ਤਾਂ ਪੱਟੇ ਗਏ ਸੀ। ਕਹਿੰਦੇ ਪਹਿਲੀ ਕਰਜ਼ਾ ਵੇਚ ਕੇ ਮੁੰਡਾ ਬਾਹਰ ਭੇਜਿਆ ਤੇ ਹੁਣ ਜਿਹੜਾ ਇੱਕ ਲੱਖ ਰੁਪਇਆ ਉਹ ਵੀ ਅਸੀਂ ਕਰਜ਼ਾ ਲੈ ਕੇ ਆਏ ਸੀ। ਕਹਿੰਦੇ ਸਾਨੂੰ ਤਾਂ ਆਏ ਸੀ ਵੀ ਚਲੋ ਇਦੂ ਬਾਅਦ ਸਾਡਾ ਮੁੰਡਾ ਬਚ ਜਾਊਗਾ ਬਾਹਰ ਕਿਤੇ। ਪਰ ਦੋਸਤੋ ਤੁਸੀਂ ਦੇਖੋ, ਇਹ ਗੱਲਾਂ ਤੋਂ ਦੋ ਚੀਜ਼ਾਂ ਸੁਣਨ ਨੂੰ ਮਿਲਦੀਆਂ, ਦੋ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਜੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸੁਸਾਇਟੀ ਦੇ ਵਿੱਚ ਫੈਲਾਓਗੇ ਖਬਰ ਨੂੰ, ਇੱਕ ਤਾਂ ਇਹ ਹੈ ਕਿ ਪਹਿਲੀ ਗੱਲ ਤੁਸੀਂ ਇਹ ਧਿਆਨ ਰੱਖਿਆ ਕਰੋ ਕਿ ਜਦੋਂ ਕੋਈ ਤੁਹਾਨੂੰ ਬਾਹਰੋਂ ਫੋਨ ਆਵੇ, ਇਹੋ ਜਿਹਾ ਕੁਛ ਨਾ ਕਰਿਆ ਕਰੋ ਕਿ ਤੁਸੀਂ ਨਾਲ ਦੀ ਨਾਲ ਜਿਹੜਾ ਉਸ ਦੇ ਉੱਪਰ ਐਕਸ਼ਨ ਲੈਣ ਨੂੰ ਫਿਰੋ। ਕਿਉਂ? ਕਿਉਂਕਿ ਫਿਰ ਨਹੀਂ ਆਏ ਠੱਗ ਠੱਗੀ ਮਾਰਦੇ ਨੇ। ਕਿਉਂਕਿ ਉਹਨਾਂ ਨੇ ਦੇਖਿਆ ਕਿ ਬਜ਼ੁਰਗ ਬੇਬੇ ਬਾਪੂ ਨੇ ਫੋਨ ਫੋਨ ਕਾਲਾਂ ਦਾ ਕੀ ਹੈ, ਫੋਨ ਕਾਲਾਂ ਸਾਰਾ ਦਿਨ ਆਉਂਦੀਆਂ ਰਹਿੰਦੀਆਂ ਨੇ, ਪਰ ਜਿਹੜੇ ਵਿਚਾਰੇ ਅਨਪੜ੍ਹ ਹੁੰਦੇ ਨੇ, ਮਾਤੜ ਹੁੰਦੇ ਨੇ, ਘਰੇ ਬੈਠੇ ਹੁੰਦੇ ਨੇ, ਉਹਨਾਂ ਨੂੰ ਅਚਾਨਕ ਜਦੋਂ ਇਹੋ ਜਿਹਾ ਕੁਝ ਪਤਾ ਲੱਗੇ, ਉਹ ਤਾਂ ਵਿਚਾਰੇ ਫਿਰ ਇੱਕ ਪਾਸੇ ਭੱਜਣਗੇ ਹੀ ਕਿ ਹਾਂ ਸਾਡਾ ਮੁੰਡੇ ਦੀ ਗੱਲ ਹੈ। ਪਰ ਦੂਜੇ ਪਾਸੇ ਸੁਮਿਤ ਕੁਮਾਰ ਦੀ ਵੀ ਸ਼ਲਾਘਾ ਕਰਨੀ ਬਣਦੀ ਹੈ, ਜਿਹਨੇ ਇੰਨਾ ਟਾਈਮ ਕੱਢਿਆ। ਨਹੀਂ ਕੌਣ ਕਿਸੇ ਨੂੰ ਇੱਥੇ ਪੁੱਛਦਾ, ਨਹੀਂ ਕੌਣ ਕਿਸੇ ਨੂੰ ਇੱਥੇ ਦੁੱਖ ਤਕਲੀਫਾਂ ਵੰਡਦਾ, ਇੱਥੇ ਤਾਂ ਤੁਹਾਡੇ ਆਪ ਦੇ ਨਹੀਂ ਕਿਸੇ ਨੂੰ ਕੋਈ ਦੁੱਖ ਪੁੱਛਦੇ। ਇੱਥੇ ਬੰਦੇ ਨੇ ਆਪ ਨਾਲੇ ਕੰਮ ਦਾ ਬੋਝ ਹੁੰਦਾ ਪ੍ਰਾਈਵੇਟ, ਤੁਸੀਂ ਦੇਖਿਆ ਹੀ ਹੋਊਗਾ ਜਦੋਂ ਇਹ ਚਾਹੇ ਪ੍ਰਾਈਵੇਟ ਸੈਕਟਰ ਹੋਵੇ ਚਾਹੇ ਸਰਕਾਰੀ ਹੋਵੇ, ਵੈਸੇ ਹੀ ਕੰਮ ਦਾ ਬਹੁਤ ਬੋਝ ਹੁੰਦਾ, ਪਰ ਫਿਰ ਵੀ ਇਸਨੇ ਪੂਰਾ ਜਿਹੜਾ ਧਿਆਨ ਦੇ ਨਾਲ ਗੱਲਬਾਤ ਸੁਣੀ। ਤਾਂ ਕੀ ਕਹਿ ਰਿਹਾ ਬਜ਼ੁਰਗ ਬੇਬੇ ਬਾਪੂ ਔਰ ਸੁਮਿਤ ਕੁਮਾਰ ਕੀ ਕਹਿ ਰਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਇਹ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ ਹੈ?
ਹਾਂ- ਹਾਂਜੀ, ਬੇਟਾ ਸਾਡਾ ਬਾਹਰ ਜੀ।
ਜਿਹਦੇ ਬਾਰੇ ਫੋਨ ਆਇਆ?
ਹਾਂ, ਨਹੀਂ, ਬੇਟਾ ਬੇਟਾ ਤਾਂ ਬਾਹਰ ਠੀਕ ਠਾਕ ਆ। ਇਹ ਫਰਾਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ ਜੀ।
ਉਹ ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ ਬੇਟਾ। ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਇਹ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ ਹੈ?
ਹਾਂ।